ਅੰਨ੍ਹਾ ਖੂਹ ਕੀ, ਜਿੱਥੇ ਬੰਦਾ ਇੱਕ ਵਾਰੀ ਡਿੱਗ ਪਏ ਤੇ ਨਿਕਲਦਾ ਨਹੀਂ। ਮੈਂ ਕਹਾਣੀ ਆਪ ਜੀ ਨੂੰ ਕਹਿਣ ਲੱਗਾ, ਬੰਦਾ ਜਿਵੇਂ ਡਿੱਗਦਾ। ਇੱਕ ਰਾਜਾ ਸੀ, ਉਹਦਾ ਰਾਜ ਪੰਡਤ ਸੀ ਦਰਬਾਰ ਉਹਦੇ 'ਚ। ਉਹਨੇ ਰਾਜ ਪੰਡਤ ਨੂੰ ਬੁਲਾ ਕੇ ਕਿਹਾ ਵੀ ਉੱਥੇ ਚਰਚਾ ਚੱਲ ਪਈ। ਰਾਜ ਪੰਡਤ ਨੂੰ ਪੁੱਛਦਾ, ਮੈਨੂੰ ਇਹ ਦੱਸੋ ਅੰਨ੍ਹਾ ਖੂਹ ਕਿਹਨੂੰ ਕਹਿੰਦੇ ਨੇ? ਜਿਵੇਂ ਅੱਜ ਕਿਹਾ ਨਾ ਵੀ ਤੂੰ, ਮਹਾਰਾਜ ਕਹਿੰਦੇ ਤੂੰ ਡਿੱਗਿਆ ਹੋਇਆ ਖੂਹ ਦੇ ਵਿੱਚ, ਅੰਨ੍ਹਾ ਖੂਹ ਕਿਹਨੂੰ ਕਹਿੰਦੇ ਨੇ? ਤੇ ਸਾਰੇ ਸੋਚਣ ਲੱਗ ਪਏ। ਉਹਨੇ ਰਾਜ ਪੰਡਤ ਨੂੰ ਕਿਹਾ ਵੀ ਤੈਨੂੰ ਸਹੂਲਤ ਤਾਂ ਦਿੱਤੀ ਏ ਵੀ ਸਾਡੇ ਸਵਾਲਾਂ ਦਾ ਹੱਲ ਕਰ ਲੈ, ਤੂੰ ਦੱਸ ਅੰਧਾ ਖੂਹ ਕੀ ਹੈ, ਅੰਧਕੂਪ ਕੀ ਹੈ? ਉਹਨੇ ਕਿਹਾ, ਉਦਾਹਰਨਾਂ ਦਿੱਤੀਆਂ। ਰਾਜਾ ਕਹਿੰਦਾ ਮੇਰੀ ਸੰਤੁਸ਼ਟੀ ਨਹੀਂ ਹੋਈ। ਉਹਨੇ ਨਾਲ ਟਾਈਮ ਬਾਉਂਡ ਕਰਤਾ ਵੀ ਇਹ ਮਹੀਨੇ ਦੇ ਵਿੱਚ ਵਿੱਚ ਸਵਾਲ ਦਾ ਉੱਤਰ ਚਾਹੀਦਾ ਹੈ। ਅੰਧਕੂਪ ਕੀ ਹੈ, ਅੰਨ੍ਹਾ ਖੂਹ ਕੀ, ਜਿੱਥੇ ਬੰਦਾ ਇੱਕ ਵਾਰੀ ਡਿੱਗ ਪਏ ਤੇ ਨਿਕਲਦਾ ਨਹੀਂ। ਉਹਨੇ ਕਿਹਾ ਜੀ ਚਲੋ ਠੀਕ ਹੈ, ਮੈਂ ਯਤਨ ਕਰਨਾ, ਪਰ ਨਾਲ ਉਹਨੇ ਕਹਿ ਦਿੱਤਾ ਮਹੀਨੇ ਬਾਅਦ ਜੇ ਨਾ ਉੱਤਰ ਮਿਲਿਆ, ਸਾਰੀਆਂ ਸਹੂਲਤਾਂ ਤੇਰੀਆਂ ਖੋਹ ਲਈਆਂ ਜਾਣੀਆਂ ਨੇ, ਰਾਜ ਪੰਡਤ ਦੀ ਪਦਵੀ ਵੀ ਜਾਏਗੀ ਤੇ ਅਗਲੀ ਗੱਲ ਤੈਨੂੰ ਦੇਸ਼ ਨਿਕਾਲਾ ਦਿੱਤਾ ਜਾਏਗਾ। ਇੰਨੇ ਦਿਨ ਇਸ ਕਰਕੇ ਨਹੀਂ ਦਿੱਤੇ, ਖਾਣ ਪੀਣ ਨੂੰ ਸਹੂਲਤ ਦਿੱਤੀ ਤੈਨੂੰ। ਉਹ ਵਿਚਾਰਾ ਚਿੰਤਾਤੁਰ ਹੋ ਗਿਆ, ਅੰਧਾ ਖੂਹ ਕਿਹੜਾ ਹੈ ਜਿਹਦੇ 'ਚ ਬੰਦਾ ਨਿੱਘਰਦੇ ਜਾਂਦਾ, ਨਿੱਘਰਦੇ ਜਾਂਦਾ, ਬਾਹਰ ਨਹੀਂ ਆਉਂਦਾ। ਉਹ ਚਿੰਤਾਤੁਰ ਹੋਇਆ, ਇੱਕ ਦਿਨ ਕਿਤੇ ਜੰਗਲ 'ਚ ਤੁਰ ਗਿਆ ਤੇ ਚਿੰਤਾ ਸੀ ਵੀ ਤੁਰ ਜਾਣਾ ਸਭ ਕੁਝ। ਉੱਥੇ ਗਡਰੀਆ ਭੇਡਾਂ ਚਾਰਦਾ ਪਿਆ ਸੀ। ਉਹਨੇ ਵੇਖਿਆ ਵੀ ਰਾਜ ਪੰਡਤ ਦਾ ਚਿਹਰਾ ਬੜਾ ਮੁਰਝਾਇਆ ਜਿਹਾ ਹੈ, ਸੁੱਕਾ ਜਿਹਾ ਚਿਹਰਾ, ਬੁੱਲ੍ਹਾਂ ਤੇ ਸਿੱਕਰੀ ਜੰਮੀ। ਗਡਰੀਏ ਨੇ ਅਦਬ ਕੀਤਾ ਤੇ ਰਾਜ ਪੰਡਤ ਨੂੰ ਕਹਿੰਦਾ, ਪੰਡਤ ਜੀ, ਅੱਜ ਬੜੇ ਮਾਯੂਸ ਲੱਗਦੇ ਪਏ ਹੋ। ਉਹਦੇ ਮਨ 'ਚ ਹੈ, ਭੇਡਾਂ ਚਾਰਨ ਵਾਲੇ ਨੂੰ ਕੀ ਦੱਸਾਂ ਮੈਂ ਕਿਹੜੀ ਬਿਮਾਰੀ 'ਚ ਫਸਿਆ। ਉਹ ਕਹਿੰਦਾ, ਬਸ ਤੇਰੇ ਵੱਸ ਦੀ ਗੱਲ ਨਹੀਂ, ਜੋ ਜਿੱਧਰ ਮੈਂ ਫਸ ਗਿਆ। ਉਹ ਕਹਿੰਦਾ, ਚਲੋ ਮੈਂ ਪੜ੍ਹਿਆ ਤੇ ਤੁਹਾਡੇ ਜਿੰਨਾ ਕੋਈ ਨਹੀਂ, ਪਰ ਮੈਂ ਸਤਸੰਗੀ ਜ਼ਰੂਰ ਹਾਂ। ਮੇਰੇ ਕੋਲ ਅੱਖਰ ਤੁਹਾਡੇ ਜਿੰਨੇ ਕੋਈ ਨਹੀਂ, ਪਰ ਮੈਂ ਚੰਗਿਆਂ ਦੀ ਸੰਗਤ ਕਰਦਾ ਰਿਹਾ। ਉਹਨੇ ਕਿਹਾ, ਫਿਰ ਜੇ ਕਰਦਾ ਰਿਹਾ ਏਂ ਤੇ ਮੇਰੇ ਸਾਹਮਣੇ ਇੱਕ ਸਵਾਲ ਹੈ, ਅੰਧਕੂਪ ਕੀ ਹੈ? ਅੰਨ੍ਹਾ ਖੂਹ ਕੀ, ਜਿੱਥੇ ਬੰਦਾ ਡੁੱਬ ਜਾਏ, ਨਿਕਲੇ ਨਾ। ਗਡਰੀਆ ਹੱਸ ਪਿਆ, ਕਹਿੰਦਾ, ਇਹ ਕਿਹੜਾ ਸਵਾਲ? ਕਹਿੰਦਾ, ਰਾਜੇ ਨੇ ਪੁੱਛਿਆ, ਤੇ ਨਾਲੇ ਇਹ ਵੀ ਇਹ ਦਿਨ ਰਹਿ ਗਏ ਨੇ ਦੋ, ਜਿੱਦਣ 2 ਦਿਨਾਂ ਬਾਅਦ ਉੱਤਰ ਨਾ ਮਿਲਿਆ ਤੇ ਮੇਰਾ ਸਭ ਕੁਝ ਗਿਆ ਤੇ ਦੇਸ਼ ਨਿਕਾਲਾ। ਗਡਰੀਆ ਕਹਿੰਦਾ, ਇਹ ਕੰਮ ਬੜਾ ਸੌਖਾ ਹੈ, ਮੇਰੇ ਕੋਲ ਇੱਕ ਤਰੀਕਾ ਹੈ। ਉਹ ਕਹਿੰਦਾ, ਦੱਸੋ। ਕਹਿੰਦਾ, ਮੇਰੇ ਕੋਲ ਪਾਰਸ ਹੈ, ਮੈਂ ਭੇਡਾਂ ਚਾਰਨਾ, ਮੈਨੂੰ ਪਾਰਸ ਲੱਭਾ ਹੈ। ਤੂੰ ਰਾਜੇ ਨੂੰ ਮਾਰ ਗੋਲਾ, ਤੂੰ ਪਾਰਸ ਲੈ, ਤੇ ਜੇ ਤੂੰ ਸੋਨਾ ਬਣਾਈ ਗਿਆ, ਤਾਂਬੇ ਨੂੰ, ਪਿੱਤਲ ਨੂੰ, ਜਿਹਨੂੰ ਪਾਰਸ ਹੋ ਗਿਆ, ਇੰਨਾ ਸੋਨਾ ਤੇਰੇ ਕੋਲ ਹੋਣਾ, ਰਾਜੇ ਦੇ ਤੇਰੇ ਪਿੱਛੇ ਪਿੱਛੇ ਤੁਰਿਆ ਫਿਰਨਾ ਹੈ।
ਤੂੰ ਤਾਂ ਖੁਦ ਪੰਡਤ ਰੱਖੀਂ, ਰਾਜਾ ਬਣੀਂ। ਉਹਨੇ ਕਿਹਾ, ਜੀ ਗੱਲ ਤੇ ਠੀਕ ਹੈ, ਮੈਨੂੰ ਪਾਰਸ ਦੇ ਦੇਂਗਾ? ਉਹ ਕਹਿੰਦਾ, ਇੱਕ ਸ਼ਰਤ ਹੈ, ਮੇਰੇ ਪੈਰੀਂ ਹੱਥ ਲਾ ਕੇ ਚੇਲਾ ਬਣ ਤਾਂ ਦਿਆਂਗਾ, ਮੈਂ ਤੇਰਾ ਗੁਰੂ ਬਣਾਂਗਾ। ਉਹਨੇ ਕਿਹਾ, ਆਹ ਕੰਮ ਮਾੜਾ ਹੈ, ਮੈਂ ਬ੍ਰਾਹਮਣ, ਤੂੰ ਗਡਰੀਆ, ਇਹ ਕਿਵੇਂ ਹੋ ਸਕਦਾ? ਕਹਿੰਦਾ, ਨਹੀਂ ਹੋ ਸਕਦਾ, ਜਾ ਫਿਰ 2 ਦਿਨਾਂ ਬਾਅਦ ਆਪਣਾ ਰਸਤਾ ਨਾਪ, ਤੈਨੂੰ ਬਾਹਰ ਕੱਢ ਦੇਣਾ। ਮਨ ਨੇ ਕਿਹਾ, ਚੱਲ ਮਨਾ ਛੱਡ ਪਰਾਂ, ਜਾਨ ਬਚਦੀ ਨਾਲੇ ਪੈਸਾ ਹੁੰਦਾ, ਪਰ ਇਹਦਾ ਚੇਲਾ ਹੀ ਬਣ ਜਾ। ਪੜ੍ਹਿਆ ਲਿਖਿਆ ਬੰਦਾ, ਉਹ ਕਹਿੰਦਾ, ਮੈਂ ਤੇਰਾ ਚੇਲਾ ਬਣ ਜਾਨਾ। ਉਹਨੇ ਕਿਹਾ, ਪਰ ਚੇਲਾ ਬਣਨ ਲੱਗਿਆਂ ਇੱਕ ਗੱਲ ਹੋਰ ਈ ਆ, ਭੇਡ ਦਾ ਦੁੱਧ ਪੀਣਾ ਪੈਣਾ। ਉਹ ਕਹਿੰਦਾ, ਉਹ ਸਿਆਣੇ ਕਿ ਭੇਡ ਦੇ ਦੁੱਧ ਨਾਲ ਮੇਰੀ ਬੁੱਧੀ ਨਹੀਂ ਰਹਿਣੀ। ਕਹਿੰਦਾ, ਭੇਡ ਦਾ ਦੁੱਧ? ਉਹਨੇ ਕਿਹਾ, ਨਹੀਂ ਨਹੀਂ, ਭੇਡ ਦਾ ਦੁੱਧ ਨਹੀਂ ਮੈਂ ਪੀ ਸਕਦਾ। ਉਹ ਕਹਿੰਦਾ, ਨਹੀਂ ਪੀ ਸਕਦਾ, ਜਾ ਭੱਜ ਜਾ, ਪਾਰਸ ਨਹੀਂ ਮਿਲਣਾ। ਉਹ ਕਹਿੰਦਾ, ਮੈਂ ਪੀ ਲਾਂਗਾ ਫਿਰ। ਉਹ ਕਹਿੰਦਾ, ਹੁਣ ਪਹਿਲੀ ਵਾਰੀ ਬਚਨ ਨਹੀਂ ਮਿਲਿਆ, ਹੁਣ ਗਿਆ, ਮੇਰਾ ਜੂਠਾ ਪੀਣਾ ਪੈਣਾ। ਜੇ ਪਹਿਲੀ ਵਾਰੀ ਸੱਤ ਬਚਨ ਕਹਿੰਦਾ, ਮੈਂ ਅਗਾਂਹ ਤੈਨੂੰ ਲਿਜਾਣਾ ਹੀ ਨਹੀਂ ਸੀ। ਉਹ ਕਹਿੰਦਾ, ਜੀ ਜੂਠਾ? ਕਹਿੰਦਾ, ਹਾਂ। ਕਹਿੰਦਾ, ਇਹ ਧੱਕਾ ਨਾ ਕਰ। ਕਹਿੰਦਾ, ਨਹੀਂ ਧੱਕਾ, ਮੈਂ ਤੈਨੂੰ ਕਿਹੜਾ ਸੱਦਿਆ, ਜਾ, ਪਾਰਸ ਕੋਈ ਨਹੀਂ ਮਿਲਣਾ। ਮਨ ਨੇ ਕਿਹਾ, ਹਾਏ ਪਾਰਸ। ਕਹਿੰਦਾ, ਚੱਲ ਮੈਂ ਜੂਠਾ ਪੀ ਲਾਂਗਾ। ਕਹਿੰਦਾ, ਅਗਲੀ ਗੱਲ, ਮੈਂ ਭਾਂਡੇ 'ਚ ਕੋਈ ਨਹੀਂ ਚੋਣਾ, ਆਹ ਖੋਪੜੀ ਪਈ ਏ ਸ਼ਮਸ਼ਾਨ ਘਾਟ 'ਚ, ਮੈਂ ਖੋਪੜੀ 'ਚ ਚੋਣਾ ਤੇ ਪੀਣਾ ਤੂੰ ਏ। ਕਹਿੰਦਾ, ਹਾਏ ਓ ਰੱਬਾ, ਖੋਪੜੀ 'ਚ ਦੁੱਧ, ਖੋਪੜੀ ਚੋਵੇਂਗਾ, ਜੂਠਾ ਕਰੇਂਗਾ? ਕਹਿੰਦਾ, ਮੈਂ ਚੁਲੀ ਕਰਕੇ ਉਹਦੇ ਸੱਟਾਂਗਾ, ਤੂੰ ਪੀਣਾ ਖੋਪੜੀ 'ਚੋਂ। ਉਹ ਵਿਚਾਰਾ ਸੋਚੀਂ ਪਿਆ, ਕਹਿੰਦਾ, ਨਹੀਂ ਓਏ। ਕਹਿੰਦਾ, ਨਹੀਂ ਤੇ ਫਿਰ ਭੱਜ, ਰਸਤਾ ਨਾਪ। ਮਨ ਨੇ ਕਿਹਾ, ਚੱਲ ਮਨਾ, ਖੋਪੜੀ 'ਚ ਵੀ ਪੀ ਲਈਂ ਜੂਠਾ। ਕਹਿੰਦਾ, ਮੈਂ ਪੀ ਲਾਂਗਾ। ਗਡਰੀਆ ਕਹਿੰਦਾ, ਨਾ ਮੈਂ ਦੁੱਧ ਚੀਣਾ, ਨਾ ਮੈਂ ਜੂਠਾ ਪਿਆਣਾ, ਨਾ ਮੇਰੇ ਕੋਲ ਪਾਰਸ ਏ। ਆਹ ਤੇਰੀ ਗੰਦੀ ਬਿਰਤੀ ਲਾਲਚ ਦੀ ਅੰਨ੍ਹਾ ਖੂਹ ਏ, ਜਿਹਦੇ 'ਚ ਡਿੱਗਾ ਹੋਇਆ ਬੰਦਾ ਕਦੀ ਨਿਕਲਦਾ ਨਹੀਂ। ਮੈਨੂੰ ਬੜੀ ਚੰਗੀ ਲੱਗੀ ਕਹਾਣੀ। ਉਹਨੇ ਕਿਹਾ, ਤੂੰ ਪੁੱਛਣ ਆਇਆ ਅੰਨ੍ਹਾ ਖੂਹ? ਅੰਨ੍ਹਾ ਖੂਹ ਮੋਹ ਤੇ ਲਾਲਚ ਸੀ, ਜਿੱਥੇ ਤੂੰ ਹਰ ਸਮਝੌਤਾ ਕਰ ਲਿਆ, ਤੂੰ ਜੂਠ ਪੀਣ ਨੂੰ ਵੀ ਤਿਆਰ ਹੋ ਗਿਆ। ਤੂੰ ਬਾਹਰ ਰਾਜੇ ਨੂੰ ਕਹਿ ਦੇ ਕਿ ਅੰਨ੍ਹਾ ਖੂਹ ਬਾਹਰ ਕਿਤੋਂ ਨਹੀਂ ਦਿਸਦਾ, ਬੰਦੇ ਦੀ ਬਿਰਤੀ ਅੰਨ੍ਹਾ ਖੂਹ ਵਿੱਚ, ਜਿੱਥੇ ਲਾਲਚ ਆ ਜਾਏ ਬੰਦਾ ਡੁੱਬਦਾ ਹੀ ਜਾਂਦਾ, ਉਹਦਾ ਨਿਕਲਣਾ ਮੁਸ਼ਕਲ ਹੈ।